ਗੱਡੀ ਹਾਕਮਾਂ ਦੀ ਆਈ, ਖਬਰਦਾਰ ਰਹਿਣਾ ਜੀ। ਗੱਡੀ ਹਾਕਮਾਂ ਦੀ ਆਈ, ਖਬਰਦਾਰ। ਵੇ ਪਿੰਦਰਾ, ਆ ਖੱਤੋ ਸੋਹਣੀ ਜੀ ਤੇਰੀ ਐ। ਖੇਤ ਗਈ ਨੂੰ ਮਾਰਾਂਗੇ, ਖੇਤ ਗਈ ਕੀ ਫਲ ਪਾਊਗੀ। ਗੱਡੀ ਹਾਕਮਾਂ ਦੀ ਆਈ, ਖਬਰਦਾਰ ਰਹਿਣਾ ਜੀ। ਗੱਡੀ ਹਾਕਮਾਂ ਦੀ ਆਈ, ਖਬਰਦਾਰ ਰਹਿਣਾ ਜੀ। ਹੋਰ ਦੱਸੋ ਵੀ ਤੁਹਾਡੇ ਗੁਆਂਢੀਆਂ। ਕੁੜੀ ਐ ਤੂੰ ਸਾਡੀ। ਹੋਰ ਕੁੜੀ ਤਾਂ ਆਈ ਤਾਂ ਹੌਲੀ ਹੌਲੀ ਕਿਹਾ ਹੈਗਾ। ਖੇਤ ਗਈ ਕੀ ਫਲ ਪਾਊਗੀ। ਗੱਡੀ ਹਾਕਮਾਂ ਦੀ, ਹਾਕਮਾਂ ਦੀ ਆਈ, ਖਬਰਦਾਰ ਰਹਿਣਾ ਜੀ। ਕਾਲੇ ਤਾਂ ਕਈ ਨੇ ਤੁਹਾਡੇ।
ਵੇ ਸਾਰੇ ਕਾਲੇ ਹੋ।
ਵੇ ਸਾਰੇ ਕਾਲੇ ਹੋ।
ਜੇ ਖੱਤੋਂ ਤੁਹਾਡੀਆਂ ਨੇ।
ਵੇ ਸੋਹਣੀਆਂ ਜੇ ਖੱਤਾਂ ਤੁਹਾਡੀਆਂ ਨੇ।
ਹਾਂ ਸਾਹਿਬ ਜੀ, ਹਾਂ ਸਾਹਿਬ ਜੀ ਮੇਰੀ ਐ।
ਖੇਤ ਗਈ ਕੀ ਫਲ ਪਾਊਗੀ। ਗੱਡੀ ਹਾਕਮਾਂ ਦੀ ਆਈ, ਖਬਰਦਾਰ ਰਹਿਣਾ ਜੀ। ਗੱਡੀ ਹਾਕਮਾਂ ਦੀ ਆਈ, ਖਬਰਦਾਰ ਰਹਿਣਾ ਜੀ। ਸਰਪੰਚਾ, ਆ ਲਾਈਟਾਂ ਲੂਟਾਂ ਜੇ ਲਵਾ ਦਿਆ ਕਰ, ਕਿਸੇ ਦੀ ਹੋਰ ਵੀ ਜਾਗੋ ਆਊਗੀ। ਸੁੱਤਾ ਪਿਆ ਤਾਂ ਰੱਜਿਆ ਪਿਆ।
ਦਾਰੂ ਪੀਣੀ ਜਾਣਦੇ।
ਮੈਂ ਦਾਰੂ ਪੀਣੀ ਜਾਣਦੇ।
ਪੈਸਾ ਖਾਵੇਂਗਾ।
ਖੇਤ ਗਈ ਕੀ ਫਲ
ਤੇਰੀ ਐ। ਆ ਚਲਾਕ ਜੀ ਗੱਦੋ ਤੇਰੀ ਐ। ਖੇਤ ਗਈ ਨੂੰ ਮਾਰਾਂਗੇ। ਨਾ, ਖੇਤ ਗਈ ਨੂੰ ਪਿਆਰ ਕਰਾਂਗੇ।
ਕਾਲੂ ਤੇ ਲਵਾਓ, ਕਾਲੂ ਤੇ। ਇਹ ਸਾਊਦੀ ਅਰੇਬੀਆ ਦੇ।
ਲੈ ਕੇ ਕੋਈ ਨਾ, ਫੇਰ ਕੀ ਹੋ ਗਿਆ?
ਵੇ ਜਾਂਦੀ। ਵੇ ਮੋਟੀ ਜੀ ਕੱਦੋ ਤੇਰੀ ਐ। ਖੇਤ ਗਈ ਨੂੰ ਮਾਰਾਂਗੇ।
ਉਹ ਤਾਂ ਪਤਲੀ ਆ ਕੱਦੋ ਦੀ।
ਆਹਾ ਆਹਾ। ਉਸੇ ਦੀ ਹੈ। ਖੇਤ ਗਈ ਕੀ ਫਲ ਪਾਊਗੀ।
ਇਹਦਾ ਰਹਿਣੇ ਖੇਤ ਚ ਐ।
ਅਸੀਂ ਦਾਦਕਿਆਂ ਦੇ ਛੱਜ ਨੂੰ ਤੋੜ ਦਿਆਂਗੇ, ਅਸੀਂ ਦਾਦਕਿਆਂ ਦੇ ਛੱਜ ਨੂੰ।
ਉੱਚੀ ਬੋਲੀ ਪਾਇਆ ਕਰ, ਉੱਚੀ। ਉੱਚੀ ਬਾਈ। ਨਾਨੀ, ਖੜ ਜਾ, ਇੱਕ ਮਿੰਟ ਖੜ ਜਾ। ਨਾਨੀ, ਇੱਕ ਮਿੰਟ, ਮਾਈਕ ਲੈ ਕੇ ਆਉਣਾ ਮੈਂ।
ਵੇ ਜਾਂਦੀ।
ਨਾ, ਨਾ,
ਅਗਲੇ ਇਹ ਗੱਦੋ ਤੇਰੀ ਆ, ਉਹਦਾ ਕੁਛ ਵੀ ਨਹੀਂ। ਖੇਤ ਗਈ ਨੂੰ ਮਾਰਾਂਗੇ।
ਖੇਤ ਗਈ ਕੀ ਫਲ ਪਾਊਗੀ? ਤੋੜ ਦੇਵਾਂਗੇ ਅਸੀਂ ਸਾਰੇ।
ਤੋੜ ਦੇਵਾਂਗੇ ਅਸੀਂ ਦਾਦਕਿਆਂ ਦੇ ਛੱਜ ਨੂੰ।
ਵੇ ਤਾਰੀ, ਵੇ ਗੁਲਗੁਲਾ ਜੀ, ਛਣਕ ਛੱਲੋ ਜੀ, ਗੱਦੋ ਤੇਰੀ ਆ।
ਹਾਂ ਜੀ ਹਾਂ, ਮੇਰੀ ਹੈ।
ਖੇਤ ਗਈ ਨੂੰ ਮਾਰਾਂਗੇ।
ਅਦਾ ਖੇਤਾਂ 'ਚ ਹੀ ਰਹਿੰਦੇ।
ਤੋੜ ਦੇਵਾਂਗੇ ਅਸੀਂ ਸੱਜ ਨੂੰ। ਤੋੜ ਦੇਵਾਂਗੇ। ਵੇ ਜਾਦੀ, ਵੇ ਹੱਸਣੀ ਜੀ, ਪਤਲੀ ਜੀ, ਜਿਹੜੀ ਸਾਰਾ ਦਿਨ ਖੁਸ਼ ਖੁਸ਼ ਰਹਿੰਦੀ ਆ, ਗੱਦੋ ਤੇਰੀ ਆ।
ਇਸੇ ਦੀ ਹੈ, ਇਸੇ ਦੀ ਹੈ।
ਖੇਤ ਗਈ ਨੂੰ ਮਾਰਾਂਗੇ। ਖੇਤ ਗਈ ਕੀ ਫਲ ਪਾਊਗੀ? ਤੋੜ ਦੇਵਾਂਗੇ ਅਸੀਂ ਸਗਨਾਂ ਦੇ ਸੱਜ ਨੂੰ। ਤੋੜ ਦੇਵਾਂਗੇ। ਵੇ ਨਿੱਕੇ, ਵੇ ਜਿਹੜੀ ਸਾਰਾ ਦਿਨ ਭੱਜੀ ਭੱਜੀ ਫਿਰਦੀ ਰਹਿੰਦੀ ਆ, ਗੱਦੋ ਤੇਰੀ ਆ।
ਇਸੇ ਦੀ ਹੈ, ਇਸੇ ਦੀ ਹੈ।
ਖੇਤ ਗਈ ਨੂੰ ਮਾਰਾਂਗੇ। ਖੇਤ ਗਈ ਕੀ ਫਲ ਪਾਊਗੀ? ਤੋੜ ਦੇਵਾਂਗੇ ਅਸੀਂ ਸਗਨਾਂ ਦੇ ਸੱਜ ਨੂੰ। ਵੇ ਜੈਲੇ।
ਲਾਂਗੜੀ ਜੀ, ਗੱਦੋ
ਵੇ ਜੈਲੇ, ਕਹਿੰਦੇ ਕਰੋ, ਹਾਂਜੀ ਹਾਂ।
ਹਾਂਜੀ ਹਾਂ।
ਵੇ ਜਿਹਦੇ ਮੂੰਹ 'ਚ ਦੰਦ ਨਹੀਂ ਹੈਗੇ, ਦੰਦ ਲਵਾ ਦੇ, ਗੱਦੋ ਤੇਰੀ ਆ। ਖੇਤ ਗਈ ਨੂੰ ਮਾਰਾਂਗੇ। ਖੇਤ ਗਈ ਕੀ ਫਲ ਪਾਊਗੀ? ਤੋੜ ਦੇਵਾਂਗੇ ਅਸੀਂ ਸਗਨਾਂ ਦੇ ਸੱਜ ਨੂੰ। ਵੇ ਜੀਤੇ, ਵੇ ਆਹ ਜਿਹੜੀ ਬਾਹਲਾ ਤੇ ਸਾਰਾ ਦਿਨ ਬਹੁਤ ਬਹੁਤ ਬੋਲਦੀ ਰਹਿੰਦਾ, ਗੱਦੋ ਤੇਰੀ ਆ। ਖੇਤ ਗਈ ਨੂੰ ਮਾਰਾਂਗੇ। ਤੋੜ ਦੇਵਾਂਗੇ ਅਸੀਂ ਸਗਨਾਂ।
ਵੇ ਭੰਡੇ ਨਾਨਾ ਜੀ, ਆ ਪਤਲੋ ਜੀ, ਸੜਾਲੋ ਜੀ, ਲੱਡੋ ਤੇਰੀ ਹੈ।
ਵੇ ਭਿੰਦਰਾ।
ਖੜ ਜਾ, ਖੜ ਜਾ। ਭੰਡੇ, ਆ ਪਤਲੀ ਜੀ ਲੱਡੀ ਤੇਰੀ ਐ।
ਵੇ ਸਰਪੰਚ।
ਵੇ ਲੰਬੀ ਜੀ ਚੁੱਪ ਕੀਤੀ ਸਰਪੰਚਣੀ ਤੇਰੀ ਆ।
ਹਾਂਜੀ, ਹਾਂਜੀ, ਮੇਰੀ ਹੈ।
ਖੇਤ ਗਈ ਨੂੰ ਮਾਰਾਂਗੇ। ਤੋੜ ਦੇਵਾਂਗੇ ਅਸੀਂ ਸਗਨਾਂ ਦੇ ਸੱਜ ਨੂੰ। ਤੋੜ ਦੇਵਾਂਗੇ।
ਵੇ ਸਰਪੰਚ।
ਆ ਗਿਆ ਸਰਪੰਚ।
ਤੇਰੀ ਸਰਪੰਚਣੀ ਕਿੱਥੇ ਐ?
ਵੇ ਸੰਕ ਸੱਲੋ ਜੀ ਗੱਦੋ ਤੇਰੀ ਆ। ਸਰਪੰਚ ਦੀ ਗੱਦੋ ਤੋੜ ਦੇਵਾਂਗੇ ਅਸੀਂ ਸਗੁਣਾ ਦੇ ਸੱਜ ਨੂੰ, ਤੋੜ ਦੇਵਾਂਗੇ।
ਸਰਪੰਚ ਨਹੀਂ।
ਵੇ ਸੋਹਣੀ ਜੀ ਗੁਲਗੁਲਾ ਜੀ ਮਧਰੀ ਜੀ ਗੱਦੋ ਤੇਰੀ ਆ।
ਹਾਂਜੀ, ਹਾਂਜੀ, ਹਾਂਜੀ ਹੈ।
ਖੇਤ ਗਈ ਨੂੰ ਮਾਰਾਂਗੇ। ਖੇਤ ਗਈ ਕੀ ਫਲ ਪਾਊਗੀ? ਤੋੜ ਦੇਵਾਂਗੇ ਅਸੀਂ ਸਗੁਣਾ ਦੇ ਸੱਜ ਨੂੰ। ਬੇ ਧਿਆਨ। ਬੇ ਜਿਹੜੀ ਸਾਰੀਆਂ ਬਹੂਆਂ ਤੋਂ ਲੰਬੀ ਜੀ ਗੱਦੋ ਤੇਰੀ ਆ।
ਤੇਰੀ ਹੈ।
ਖੇਤ ਗਈ ਨੂੰ ਮਾਰਾਂਗੇ। ਤੋੜ ਦੇਵਾਂਗੇ ਅਸੀਂ ਸਗੁਣਾ ਦੇ ਸੱਜ ਨੂੰ, ਤੋੜ ਦੇਵਾਂਗੇ। ਤੇਰੀ ਆ। ਖੇਤ ਗਈ ਨੂੰ ਮਾਰਾਂਗੇ।
ਓ ਸਰਪੰਚ, ਆ ਗਰਾਂਟਾਂ ਖਾਣ ਵਾਲੀ ਗੱਦੋ ਤੇਰੀ ਐ। ਸਾਰੀਆਂ ਗਰਾਂਟਾਂ ਖਾਣ ਵਾਲੀ ਗੱਦੋ ਤੇਰੀ ਐ।
ਸਰਪੰਚਾਂ ਲੈਣੀਆਂ ਨੇ। ਇਹ ਗਰਾਂਟਾਂ ਆਉਣੀਆਂ ਨੇ।
ਆ ਗਰਾਂਟਾਂ ਸਰਪੰਚ ਨੂੰ ਆਪ ਹੀ ਨਹੀਂ ਮਿਲੀਆਂ।